ਮੰਮੀ ਕੀ ਪੀਂਦੇ?
ਸ਼ਰਾਬ ਪੀਣ ਡਈ ਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ?
ਮੈਂ ਤੁਹਾਡੀ ਆਪਣੀ ਕਿਰਨ ਮਾਨ।
ਤੁਹਾਡੀ ਆਪਣੀ ਕਿਰਨ ਮਾਨ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਨਹੀਂ ਜਿੱਦਾਂ ਕਿ ਕਿੱਦਾਂ ਕੀ ਆਂਟੀ ਕੀ ਕੀ ਡਾਇਲੌਗ ਸੀ ਦੋ ਮਸ਼ਹੂਰ?
ਜਿੱਦਾਂ ਕਿ ਤੁਹਾਨੂੰ ਪਤਾ ਹੈ।
ਨਹੀਂ, ਉਹ ਨਹੀਂ, ਇਹ ਤੇ ਜੀ, ਕੀ ਜਿਵੇਂ
ਨਹੀਂ ਨਹੀਂ ਨਹੀਂ, ਕੀ ਆਂਟੀ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ।
ਤੁਸੀਂ ਜਿਵੇਂ ਕਿ
ਨਹੀਂ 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 ਨਹੀਂ, ਨਹੀਂ ਕੁਛ ਹੋਰ ਹੀ ਇਹ।
ਉਹ ਤੇ ਠੀਕ ਨਹੀਂ।
ਜਿੱਦਾਂ ਕਿ ਤੁਹਾਨੂੰ ਪਤਾ ਹੀ ਬੋਲਦੇ ਹੁੰਦੇ ਆ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਕੋਲਡ ਡਰਿੰਕ ਪੀ ਕੇ ਹਟੀ ਹਾਂ, ਡਕਾਰ ਮੈਨੂੰ ਡਕਾਰ ਤੋਂ ਡਕਾਰ ਅੱਜ ਆਈ ਜਾਣ ਡੇ ਆ। ਕੁਝ ਤਬੀਅਤ ਠੀਕ ਨਹੀਂ ਸੀਗੀ, ਉਹਦੀ ਵਜ੍ਹਾ ਹੈ ਕਿ ਰਾਤੀ ਆਪਾਂ ਜ਼ਿਆਦਾ ਖਾ ਲਿਆ। ਸਾਰੇ ਜਣੇ ਰਾਤੀ ਗਏ ਸੀ ਥੋੜ੍ਹੀ ਪਾਰਟੀ ਤੇ, ਤੇ ਸਾਹਿਲ ਦੀ ਹੈਗੀ ਸੀ ਵੇਖਾ ਵਿਖਾਈ।
ਬਸ।
ਬਸ ਆਪਣੇ ਬੰਦੇ ਨਹੀਂ ਚਾਹੁੰਦੇ ਕਿ ਅੱਗੇ ਜਾਣ।
ਆ ਵੇਖ ਲਾ,
ਵਿਆਹ ਹੋਵੇ ਸਾਹਿਲ ਦਾ, ਕੋਈ ਚਾਹੁੰਦਾ ਹੀ ਨਹੀਂ
ਆਪਣੇ ਬੰਦੇ ਨਹੀਂ
ਵੇਖੋ।
ਸਾਹਿਲ ਦਾ ਵਿਆਹ ਹੋਵੇ।
ਨਹੀਂ, ਤੈਨੂੰ ਕੁੜੀ ਪਸੰਦ ਨਹੀਂ ਆਈ?
ਨਹੀਂ, ਬਹੁਤ ਸੋਹਣੀ ਸੀ ਕੁੜੀ, ਘੈਂਟ ਸੀ।
ਤੇ ਫਿਰ ਤੂੰ ਹੱਸੀ ਕਿਉਂ? ਤੂੰ ਹੱਸੀ।
ਬਸ ਉਹ ਵੀ ਰਾਜ ਆ, ਰਾਜ ਰਹਿਣ ਦੋ।
ਤੇ ਤੁਹਾਨੂੰ ਥੋੜੇ ਦਿਨਾਂ ਤੱਕ ਸਾਹਿਲ ਦੀ ਵਾਈਫ ਦੀਆਂ ਫੋਟੋਆਂ ਸ਼ੇਅਰ ਕਰਾਂਗੇ।
ਬਸ ਸਾਹਿਲ
ਨਹੀਂ ਨਹੀਂ, ਫੋਟੋ ਨਹੀਂ ਸ਼ੇਅਰ ਕਰਨੀ ਆਂਟੀ,
ਨਹੀਂ ਨਹੀਂ ਨਹੀਂ, ਹਲੇ ਨਹੀਂ।
ਕਿਉਂ?
ਉੱਪਰ ਉਹ ਲਾ ਦਾਂਗੇ ਨਾ।
ਜਦੋਂ ਲੈ ਆਊਗੀ ਉਦੋਂ ਸਿੱਧੀ ਵੀਡੀਓ ਚ ਲੈ।
ਹਾਂ, ਉਦੋਂ ਡਾਇਰੈਕਟ ਕਰਾਂਗੇ।
ਨਹੀਂ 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 ਨਹੀਂ, ਜਿੱਧਰ
ਨਹੀਂ ਨਹੀਂ, ਉਹ ਤਾਂ ਕਹਿ ਰਹੇ ਸੀ ਸਾਹਿਲ ਦੇ ਮੰਮੀ ਕਿ ਕਿੰਨਾ ਕਹਿੰਦੇ ਆਪਾਂ ਉਹਨਾਂ ਦੇ ਘਰਦਿਆਂ ਨਾਲ ਗੱਲ ਕਰਕੇ ਤੇ ਫੇਰ ਤੁਸੀਂ ਫੋਟੋਆਂ ਪਾ ਦਿਓ।
ਨਹੀਂ, ਅਜੇ ਨਹੀਂ ਪਾਣੀ ਐਵੇਂ।
ਨਹੀਂ ਪਾ ਦਾਂਗੇ।
ਨਹੀਂ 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 ਆਂਟੀ, ਫੋਟੋ ਨਹੀਂ ਪਾਉਣੀ, ਸਿੱਧਾ ਵੀਡੀਓ 'ਚ ਹੀ ਲੈ ਕੇ ਆਵਾਂਗੇ।
ਹਾਂ।
ਬਾਕੀ ਜਿਵੇਂ ਵੱਡੇ ਕਹਿਣ।
ਵੱਡੇ ਤਾਂ ਫਿਰ ਮੈਂ ਤਾਂ ਕਹਿਣ ਡਈ ਆ, ਮੈਂ ਤਾਂ ਰਾਤੀ ਵੀ ਗੱਲ ਵਲੌਗ ਐਸੇ ਕਰਕੇ ਬਣਾਇਆ ਸੀ ਕਿ ਤੇਰੀ ਦੇਖਾ ਦਿਖਾਈ ਹੋ ਗਈ ਆ, ਤੇ ਪਰ ਤੇਰੀ ਮੰਮੀ ਨੇ ਕਿਹਾ ਕਿ ਆਪਾਂ ਕੁੜੀ ਵਾਲਿਆਂ ਨੂੰ ਥੋੜਾ ਜਿਹਾ ਪਰਮਿਸ਼ਨ ਲੈ ਲਈ ਉਹਨਾਂ ਕੋਲੋਂ।
ਹੂੰ, ਬਿਲਕੁਲ।
ਤੇ ਉੱਥੇ ਥੋੜਾ ਕੁਝ ਖਾਣ ਪੀਣ ਦੇ ਨਾਲ ਜ਼ਿਆਦਾ ਮੇਰੀ ਤਬੀਅਤ ਥੋੜੀ ਜਿਹੀ ਖਰਾਬ ਹੋ ਗਈ ਤੇ ਕਾਫੀ ਸਗੋਂ ਸਾਰੇ ਮੈਂਬਰਾਂ ਨੂੰ ਟੈਨਸ਼ਨ 'ਚ ਪਾਤਾ। ਪੁਸ਼ਪਿੰਦਰ ਕੌਰ ਨੇ ਪਤਾ ਨਹੀਂ ਕਿਹੜੀ ਉੱਥੋਂ ਚੀਜ਼ ਖਾਧੀ, ਸੁਸਤ ਪੈ ਗਈ ਸੁਸਰੀ ਵਾਂਗੂ। ਇਹ ਨੀਂਦਰਾ ਸਾਨੂੰ, ਕਿਉਂਕਿ ਰਾਤੀ ਸਾਨੂੰ ਵੱਜ ਗਏ 3 ਤੇ ਸਾਰੇ ਮੈਂਬਰ ਨੱਚਣੋਂ ਉੱਥੇ ਹਟਦੇ ਨਹੀਂ ਸੀ।
ਤਿੰਨ।
ਕੁੜੀ ਵਾਲਿਆਂ ਦੀ ਇਹ ਪੋਜੀਸ਼ਨ ਬਣ ਗਈ ਸੀ ਕਿ ਇਹਨਾਂ ਨੂੰ ਧੱਕੇ ਮਾਰ ਕੇ ਕੱਢ ਗਏ, ਕਿਉਂਕਿ ਹਟਣੀ 12 ਵਜੇ ਤੱਕ ਸਾਡਾ ਟਾਈਮ ਹੈਗਾ ਸੀ। 6 ਵਜੇ ਦਾ ਕੰਮ ਸਾਡਾ ਸ਼ੁਰੂ ਹੈ, 12 ਵਜੇ ਤੱਕ, ਪਰ ਕੋਈ ਵੀ ਨਹੀਂ ਸੀ ਹਟਣ ਡਿਆ। ਤੇ ਚਲੋ ਜੀ ਗੱਲ।
ਉਹਨਾਂ ਨੂੰ ਸਾਡਾ ਨੇਚਰ ਸਾਰਿਆਂ ਦਾ ਬੜਾ ਪਸੰਦ ਆਇਆ ਹਨਾ।
ਹਾਂ।
ਹਾਂ, ਤਾਈਓ ਧੱਕੇ ਮਾਰ ਕੇ ਬਾਹਰ ਕੱਢਦਾ 3 ਵਜੇ ਸਾਨੂੰ, ਆਂਦੇ ਨਿਕਲੋ ਬਾਹਰ।
ਉਹਨਾਂ ਨੇ ਨਹੀਂ ਨਹੀਂ ਨਹੀਂ, ਮੈਨੂੰ ਸਵੇਰੇ ਫੋਨ ਆਇਆ ਉਹਨਾਂ ਦਾ।
ਅੱਛਾ, ਕੀ ਕਹਿੰਦੇ? ਅੱਜ ਤੋਂ ਬਾਹਰ ਨਾ ਆਇਓ ਸਾਡੇ ਘਰ।
ਤੇ ਨਹੀਂ ਨਹੀਂ ਨਹੀਂ, ਕਹਿੰਦੇ ਤੁਸੀਂ ਜਿੰਨੇ ਵੀ ਸਾਰੇ ਆਏ ਸੀ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਤੇ ਆਪਾਂ ਜਲਦੀ ਤੇ ਕੋਸ਼ਿਸ਼ ਕਰਾਂਗੇ ਆਹ ਹਫਤੇ ਜਾਂ ਅਗਲੇ ਹਫਤੇ ਫੇਰ ਗੈਟ ਟੂਗੇਦਰ ਰੱਖੀਏ ਆਪਾਂ।
ਹਾਂਜੀ, ਤੇ ਸਾਰੇ ਤੁਸੀਂ
ਅੱਛਾ।
ਕਿਉਂਕਿ ਬਰਥਡੇ ਆ ਰਿਹਾ ਨਾ ਸਹੀ।
ਬਰਥਡੇ ਸਾਹਿਲ ਦਾ 12 ਦਸੰਬਰ ਨੂੰ ਜਨਮ ਦਿਨ ਆ ਤੇ ਹਾਂਜੀ।
ਤੇ ਉਦਣ ਹੀ
ਉਧਰ ਹੀ ਲੈ।
ਨਹੀਂ।
ਉਧਰ ਹੀ।
ਉਦਣ ਹੀ ਐਨੀਵਰਸਰੀ।
ਆ 12 ਦਸੰਬਰ ਨੂੰ। ਤੇ ਉਹ ਫਿਰ ਮਤਲਬ ਤਕਰੀਬਨ ਤੁਸੀਂ ਸਾਰੇ ਜਾਣੇ ਜਾਣਦੇ ਹੋਗੇ, ਗੈਸ ਕਰਿਓ ਕਿ ਕੁੜੀ ਕੌਣ ਹੈਗੀ ਆ।
ਹੂੰ।
ਕੁੜੀ ਨੂੰ ਤੁਸੀਂ ਤਕਰੀਬਨ ਹੀ ਸਾਰੇ ਜਾਣਦੇ ਜੇ, ਸਾਹਿਲ ਦੇ ਰਿਸ਼ਤੇਦਾਰ ਵੀ।
ਆਂਟੀ, ਇੱਕ ਵਰਡ ਦੱਸ ਦੋ, ਲਾਸਟ ਵਾਲਾ ਦੱਸ ਦੋ, ਕੀ ਪਤਾ ਫਿਰ ਪਛਾਣ ਹੀ ਸਕਦਾ।
ਉਹਦਾ ਲਾਸਟ ਵਰਡ ਹੈਗਾ ਵਾ।
ਕੌਰ।
ਲਾਸਟ ਵਰਡ ਦੱਸ ਦਨੇ।
ਲਾਸਟ ਵਰਡ ਨਾਮ ਹੈਗਾ ਦਾ ਕੌਰ।
ਉਹਦਾ ਲਾਸਟ ਵਰਡ ਹੈਗਾ ਵਾ ਜ਼ੈਡ।
ਕੌਰ। ਨਹੀਂ, ਕੌਰ ਗੱਲ ਸਹੀ।
ਐਵੇਂ ਨਾ ਬੁਝਾਰਤਾਂ ਨਾ ਪਾਓ ਯਾਰ।
ਕੌਰ, ਕੌਰ।
ਕੌਰ ਜ਼ੈਡ, ਕੌਰ ਤੇ ਉਹ ਤੋਂ
ਕੌਰ।
ਕੌਰ।
ਪਹਿਲਾਂ ਜ਼ੈਡ ਹਨਾ, ਜ਼ੈਡ ਕੌਰ।
ਕੌਰ ਜ਼ੈਡ ਕੌਰ।
ਹਾਂ, ਸਾਰੇ ਤੁਸੀਂ ਜਾਣਦੇ ਜੇ, ਤੁਸੀਂ ਉਹਨਾਂ ਨੂੰ ਪਸੰਦ ਵੀ ਬਹੁਤ ਕੀਤਾ ਸੀ, ਸਾਡੇ ਨਾਲ ਵੀਡੀਓ ਵਿੱਚ ਵੀ ਆਏ ਹੋਏ ਨੇ ਉਹ।
ਦੱਸੋ ਆਂਟੀ ਜੀ।
ਮੈਂ 4 ਵਜੇ ਜਾਣਾ ਨੂਰ ਰੋਟੀ
ਹਾਂਜੀ, ਕੁੜੀ ਮੈਂ ਦੇਖੀ, ਬਹੁਤ ਸੋਹਣੀ ਹੈ ਜੀ।
ਆਹੋ, ਕਿਉਂਕਿ ਮੈਂ ਨਹੀਂ ਚਾਹੁੰਦਾ
ਤੇ ਇੱਕ ਐਪੀਸੋਡ ਸਾਡੇ ਨਾਲ ਕੰਮ ਕਰ ਚੁੱਕੀ ਹੈ, ਮੇਰੀ ਨੂੰਹ
4:30 ਤੋਂ ਬਾਅਦ ਆਊਂ ਹੁਣ ਮੈਂ।
ਸ਼ੂਟ ਕਰ।
ਬਣੀ ਸੀ।
ਮੈਂ ਚਾਰ।
ਤੁਸੀਂ ਸਾਰੇ ਜਾਣਦੇ ਹੋ, ਬਹੁਤ ਪਿਆਰੀ ਕੁੜੀ ਹੈ।
ਹੂੰ, ਬਹੁਤ ਵਧੀਆ।
ਹਾਂ, ਤੇ ਸਾਹਿਲ ਬਹੁਤ ਪਸੰਦ ਕਰਦਾ ਉਹਨੂੰ।
ਬਹੁਤ ਵਧੀਆ ਲੱਗੇ।
ਆਂਟੀ ਮੈਂ
ਪਰ ਭੈਣ ਜੀ, ਪਹਿਲਾਂ ਉਧਰੋਂ ਆਫਰ ਆਈ ਸੀ, ਇਹ ਨਾ ਗੱਲ ਕਰੋ ਕਿ ਸਾਹਿਲ ਪਸੰਦ
ਨਹੀਂ, ਵਿੱਚੋਂ ਵਿੱਚੋਂ ਵੀ ਪਸੰਦ ਕਰਦਾ ਸੀ ਉਹਨੂੰ।
ਨਹੀਂ।
ਨਹੀਂ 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 ਨਹੀਂ, ਇਸ਼ਾਰਾ ਮੈਂ ਨਹੀਂ ਦਿੱਤਾ ਸੀ,
ਇਹਨੇ ਮੈਨੂੰ ਇਸ਼ਾਰਾ ਦਿੱਤਾ ਹੋਇਆ ਸੀ ਕਿ ਮੈਨੂੰ ਪਸੰਦ ਹੈਗੀ ਹੈ।
ਆ ਗਿਆ ਫੋਨ ਕੁੜੀ ਦਾ।
ਆ ਜਾਓ ਭੈਣ ਜੀ, ਆ ਜਾਓ।
ਕੁੜੀ ਨਹੀਂ ਆ।
ਕੁੜੀ ਦੀ ਮੰਮੀ ਆ।
ਮੇਰੀ ਗੱਲ ਸੁਣੋ।
ਬਣਾ ਲਈ ਤੁਸੀਂ?
ਨਹੀਂ ਨਹੀਂ, ਹਜੇ ਤਾਂ ਸ਼ੁਰੂ ਵੀ ਨਹੀਂ ਕੀਤੀ।
ਹਾਏ,
ਉਹ ਸਾਹਿਲ ਦਾ ਰਾਤੀ ਕੁੜੀ ਨਹੀਂ ਵੇਖ ਕੇ ਆਏ ਸਾਹਿਲ ਵਾਸਤੇ? ਹਾਂਜੀ ਹਾਂਜੀ, ਸਾਹਿਲ ਵਾਸਤੇ ਕੁੜੀ ਵੇਖ ਕੇ ਆਏ ਤੇ ਥੋੜਾ ਜਿਹਾ ਉਹ ਟਾਈਮ ਲੱਗ ਗਿਆ। ਤੇ ਤੁਹਾਨੂੰ ਮੈਂ ਉਦੋਂ ਕਿਹਾ ਸੀ ਕਿ ਤੁਹਾਨੂੰ ਕਹਿਣ ਤੇ ਡਈ ਸੀ ਵੀ ਨਾ ਇੰਨਾ ਨੱਚੋ, ਤੁਸੀਂ ਪਹਿਲਾਂ ਨੱਚਣੋਂ ਹਟਦੇ ਨਹੀਂ ਸੀ ਤੇ ਹੁਣ ਤੁਸੀਂ ਬਾਅਦ ਚੋਂ ਕਹਿਣ ਡਏ ਜੇ। ਤੇ ਆ ਜਾਓ ਹੁਣ, ਕੋਈ ਗੱਲ ਨੀ, ਨੀਂਦ ਬਾਅਦ ਚੋਂ ਪੂਰੀ ਕਰ ਲਿਓ, ਸੀਨ ਦੇਣ ਆਓ ਤੁਸੀਂ। ਅੱਛਾ,
ਕੁੜੀ ਆਉਣ ਵਾਲੀ ਹੈ, ਮੈਂ ਕਿੰਨੇ ਵਜੇ ਤੱਕ ਆਵਾਂ?
ਤੁਸੀਂ ਆ
ਦਾ ਪਤਾ
ਤੁਹਾਨੂੰ ਫੋਨ ਕਰ ਦਾਂਗੇ।
ਸਿੱਧਾ ਫੋਨ ਕਰ ਦਾਂਗੇ, ਠੀਕ ਆ। ਤੇ ਮੇਰੀ ਗੱਲ ਸੁਣੋ, ਉਹੜਾ ਰਾਤੀ ਸੂਟ ਲਹਿੰਗਾ ਤੇ ਲਿਆਂਦਾ ਸੀ ਜਿਹੜਾ ਤੁਸੀਂ ਸੈੱਟ ਜਿਹਾ, ਤੇ ਉਹ ਫੋਨ ਆ ਗਿਆ ਉਹਨਾਂ ਦਾ ਕਿ ਵਾਪਸ ਕਰ ਜਾਓ, ਕਿਰਾਇਆ ਦੇ ਦਿਓ ਨਾਲ।
ਕਿਹੜਾ ਲਹਿੰਗਾ ਲਿਆ?
ਲਹਿੰਗਾ ਉਹੀ ਜਿਹੜਾ ਕਾਲਾ, ਮੈਂ ਆਪਣੇ ਵਾਲਾ ਤੇ ਦੇ ਆਈ ਆ ਤੇ ਤੁਹਾਡੇ ਵਾਲਾ ਵੀ ਵਾਪਸ ਕਰ ਆਨੀ ਮੈਂ, ਠੀਕ ਆ।
ਆਂਟੀ ਨੂੰ ਕਹੋ ਨਾ ਗੇਟ ਬਾਹਰ ਫੜਾ ਦੇਣ, ਮੈਂ ਫਿਰ ਵਾਪਸ ਦੇ ਆਉਂਦਾ।
ਸਾਹਿਲ ਨੇ, ਮੇਰੀ ਗੱਲ ਸੁਣੋ, ਸਾਹਿਲ ਨੇ ਜਾਣਾ ਆਪਣੀ ਮੰਮੀ ਦਾ ਉਹ ਗਾਊਨ ਵਾਪਸ ਕਰਨ ਜਾਣਾ, ਤੇ ਉਹ ਕਹਿੰਦਾ ਆਂਟੀ ਦਾ ਵੀ ਮੈਂ ਲੈ ਜਾਊਂਗਾ।
ਨਹੀਂ, ਆਹੋ ਕਰ ਰਿਹਾ ਵੇ, ਨੱਚ ਨੱਚ ਕੇ ਤੇ ਮੇਰਾ ਖਰਾਬ ਹੋ ਗਿਆ ਵਾ।
ਹਾਂ, ਇੱਕ ਮਿੰਟ ਦੱਸਿਓ ਸਾਹਿਲ ਬੋਲਿਓ, ਮੈਂ ਸਪੀਕਰ ਲੱਗੀ ਲਾਣ, ਇੱਕ ਮਿੰਟ। ਸਾਹਿਲ, ਕਰ ਗੱਲ ਆਂਟੀ ਦਾ।
ਹਾਂਜੀ ਆਂਟੀ ਜੀ, ਕਿੱਥੇ ਗਿਆ ਉਹ ਤੁਹਾਡਾ ਲਹਿੰਗਾ? ਵਾਪਸ ਦੇਣਾ ਵਾ।
ਉੱਤੇ ਨਾ ਸ਼ਰਾਬ ਡੁੱਲ ਗਈ ਉਹ ਨੱਚ ਨੱਚ ਕੇ,
ਇਹ ਤੇ ਉਹੀ ਗਾਣਾ ਬਣ ਗਿਆ,
ਹਾਂ,
ਤੇ ਉਹ ਹੁਣ ਵਾਪਸ
ਲਹਿੰਗੇ ਤੇ ਸ਼ਰਾਬ।
ਲਹਿੰਗੇ ਤੇ ਸ਼ਰਾਬ।
ਕਰਨਾ ਹੀ, ਉਹ ਚੋਂ ਬੋ ਬੜੀ ਆਉਂਦੀ ਓ।
ਕੋਈ ਨਹੀਂ ਆਂਟੀ, ਆਪਾਂ ਪੈਸੇ ਦੇ ਦਾਂਗੇ ਐਕਸਟਰਾ ਉਹਨਾਂ ਨੂੰ।
ਤੇ
ਤੁਹਾਨੂੰ ਮੈਂ
ਡਰਾਈ ਕਲੀਨ ਕਰਾ ਲਗੇ।
ਤੇਰੇ ਵਿਆਹ ਤੋਂ
ਉਧਰ ਕਿਹਾ ਸੀ ਨਾ ਜਿੱਧਰ, ਤੁਹਾਨੂੰ ਮੈਂ ਭੈਣ ਜੀ ਕਿਹਾ ਸੀ ਜਿੱਧਰ ਡਰਿੰਕ ਜਾਣ ਡਈ ਨਾ ਜਾਓ, ਤੇ ਉਧਰ ਲੜਾਈ ਹੋਣ ਡਈ ਤੇ ਡੁੱਡਣੀ ਸੀ ਤੁਹਾਡੇ ਉੱਤੇ। ਚਲੋ ਕੋਈ ਗੱਲ ਨਹੀਂ।
ਤੇ ਉਹਨਾਂ ਨੇ ਮੇਰੇ ਉੱਤੇ ਹੀ ਡੋਲੀ, ਆਂਦਾ ਜੇ ਤੂੰ ਨਹੀਂ ਨੱਚੇਂਗੀ ਤੇ ਤੇਰੇ ਤੇ ਸ਼ਰਾਬ ਡੋਲ ਦੂੰ, ਤੇ ਉਹਨਾਂ ਫਿਰ ਡੋਲਤੀ ਕਿ ਸਾਰਿਆਂ ਨੇ, ਫਿਰ ਮੈਨੂੰ ਨੱਚਣਾ ਪਿਆ।
ਆਹੋ, ਜੇ ਤੂੰ ਨੱਚੀ ਨਾ ਮੇਰੇ ਨਾਲ ਸੋਹਣੀਏ ਲਹਿੰਗੇ ਤੇ ਸ਼ਰਾਬ ਰੋੜ ਦਵਾਂ। ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ।
ਚਲੋ ਨੀਂਦ ਪੂਰੀ ਹੋ ਗਈ ਹੈ ਨਾ ਹੁਣ?
ਨਹੀਂ ਨਹੀਂ, ਨੀਂਦ ਨਹੀਂ ਪੂਰੀ ਹੋਈ, ਮਿਹਰ ਨੂੰ ਸਵਾਇਆ ਜੇ ਮੈਂ ਅੰਦਰ ਤੇ ਮੈਂ ਤੇ ਬਾਹਰ ਬੈਠੀ ਆ ਤੇ ਬੌਕਰ ਮਾਰ ਕੇ ਆਈ ਬਾਹਰ ਰੂਹੀ ਨੂੰ।
ਚਲੋ ਠੀਕ ਆ, ਚਲੋ ਠੀਕ ਆ। ਸੀ ਕਿ ਉਹਨਾਂ ਨੂੰ ਕਹਿ ਦੇ ਸ਼ਰਾਬ ਦਾ ਪ੍ਰੋਗਰਾਮ ਨਾ ਰੱਖਣ।
ਆਂਟੀ ਹੁਣ ਮੇਰੇ ਯਾਰ ਦੋਸਤ ਹੀ, ਹੁਣ ਤੁਹਾਨੂੰ ਪਤਾ ਫਿਰ ਆਪਾਂ ਫੈਮਿਲੀ ਤੇ ਐਡਜਸਟ ਕਰ ਲਾਂਗੇ, ਯਾਰ ਦੋਸਤ ਨਹੀਂ ਨਾ ਕਰਦੇ।
ਇਹ ਕਿਹੋ ਜਿਹੇ ਤੇਰੇ ਯਾਰ ਦੋਸਤ ਜਿਹੜੇ ਐਡਜਸਟ ਨਹੀਂ ਕਰਦੇ? ਸਭ ਤੋਂ ਪਹਿਲਾਂ ਤਾਂ ਇਹ ਯਾਰ ਦੋਸਤ ਐਡਜਸਟ ਕਰਦੇ, ਫੈਮਿਲੀ ਕਰਦੀ ਨਹੀਂ ਸਗੋਂ।
ਉਹ ਮੈਂ ਆਪਣੇ ਗਰੁੱਪ 'ਚ ਪਹਿਲਾਂ ਵਾਂ ਨਾ ਜਿਹਨੂੰ ਕੁੜੀ ਮਿਲਣ ਦੀ ਆ।
ਅੱਛਾ ਅੱਛਾ ਅੱਛਾ, ਤਾਂ ਹੀ ਉਹ ਵਿਚਾਰੇ।
ਚਲੋ ਜੀ, ਅੱਛਾ ਜੀ, ਚਲੋ ਗੱਲ ਮੁੱਕ ਗਈ ਹੁਣ ਸਾਰੀ। ਸਾਰੇ ਜਾਣੇ ਕਮੈਂਟਾਂ 'ਚ ਦੱਸਿਓ ਕਿ ਤੁਸੀਂ ਸਾਡੀ ਸਾਰੀਆਂ ਵੀਡੀਓ ਦੇਖੀਆਂ, ਤੁਸੀਂ ਕੁੜੀ ਦਾ ਕੀ ਨਾਂ ਹੈਗਾ ਲਾਸਟ ਤੇ? ਰਿੰਪੀ, ਕੀ ਨਾਂ ਹੈਗਾ ਲਾਸਟ ਤੇ?
ਕੌਰ।
ਰਹਿਣ ਦੋ ਆਂਟੀ, ਕੋਰ ਦੱਸ ਦੋ, ਕੋਰ ਤੇ ਹਰ ਕਿਸੇ ਨੂੰ ਲੱਗ ਜਾਂਦਾ।
ਹਾਂ, ਇੱਥੇ ਆ ਕੇ ਦੱਸ ਨਾ ਲਾਸਟ ਤੇ ਕੀ ਆ, ਇੱਥੇ ਆ ਕੇ
ਜ਼ੈਡ ਕੌਰ।
ਨਹੀਂ, ਸਾਡੇ ਐਵੇਂ ਨਾ ਕਰੋ।
ਐਵੇਂ ਨਹੀਂ। ਹਾਂ,
ਲੈ ਪੁੱਛ ਲਾ ਉਹਨੂੰ, ਜ਼ੈਡ ਕੌਰ ਹੀ ਨਾ।
ਨਹੀਂ, ਕੋਰ ਤੇ ਲੱਗਦਾ ਹੀ ਲੱਗਦਾ ਵਾ। ਬਾਕੀ ਤੁਸੀਂ ਗੈਸ ਕਰੋ ਕੌਣ ਆ।
ਕੌਰ ਤੇ ਸਾਰਿਆਂ ਦੇ ਲੱਗਦਾ ਵਾ। ਉਹ
ਪਤਲੀ ਜੀ ਆ, ਸੋਹਣੀ ਆ।
ਤੇ ਹੈ ਵੀ ਆਪਣੀ ਰੋਡ ਦੀ ਆ।
ਯਾ।
ਰੋਡ ਦੀ ਆ, ਜਿਵੇਂ ਹਾਂ ਸਾਰੇ ਸਾਡੇ ਰੋਡ ਦੀ।
ਨਹੀਂ ਨਹੀਂ, ਕੁੜੀ ਦਾ ਘਰ ਕਹਿ ਰਹੇ ਆ ਵੀ ਕੁੜੀ।
ਨਹੀਂ ਤੇ ਰੋਡ ਦੀ ਆ, ਵਧੀਆ ਕੁੜੀ ਆ, ਬਹੁਤ ਵਧੀਆ ਹੈ।
ਬਹੁਤ ਵਧੀਆ ਨੇਚਰ ਆ।
ਤੇ
ਖੁਸ਼ਕਿਸਮਤ ਆ।
ਹੁਣ ਇਹਨੂੰ ਮਜ਼ਾਕ ਨਾ ਸਮਝਿਓ, ਇਹ ਸੱਚੀ ਗੱਲ ਜੇ।
ਹਾਂ,
ਥੋੜੇ ਦਿਨ ਤੱਕ ਤੁਹਾਨੂੰ ਆਪੇ ਹੀ ਫੇਸ ਦਿਖਾ ਦਾਂਗੇ।
ਆਪੇ ਤੁਹਾਨੂੰ
12 ਦਸੰਬਰ ਨੂੰ ਸਾਹਿਲ ਦਾ ਜਨਮ ਦਿਨ ਆ।
ਬਰਥਡੇ ਵਾਲੇ ਦਿਨ।
ਤੇ ਉਸ ਦਿਨ ਹੀ
ਡਬਲ ਕੇਕ ਕੱਟੀ ਜਾਣੇ ਆ, ਡਬਲ ਕੇਕ
ਡਬਲ ਕੇਕ, ਇੱਕ ਬਰਥਡੇ ਦਾ ਤੇ ਇੱਕ ਐਨੀਵਰਸਰੀ
ਵਿਆਹ
ਵਿਆਹ ਦਾ।
ਦਾ।
ਐਨੀਵਰਸਰੀ ਦਾ। ਹਾਂ, ਚਲੋ ਜੀ, ਤੇ ਸਾਡੀ ਸਾਰੀ ਟੀਮ ਵੱਲੋਂ ਸਾਰਿਆਂ ਨੂੰ ਸਾਹਿਲ ਦੇ
ਹੈਪੀ ਦੀਵਾਲੀ। ਅੱਛਾ,
ਰੁਕੇ ਦੀ
ਰੋਕੇ ਦੀ
ਦੀਆਂ
ਬਹੁਤ
ਬਹੁਤ
ਬਹੁਤ ਬਹੁਤ
ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ।
ਵਧਾਈਆਂ ਜੀ।
ਹਜੇ ਤਾਂ ਲੜਾਈ ਹੋਣੀ ਆ, ਕਿਉਂਕਿ ਟੋਕਰਾ ਸਾਹਿਲ ਸਾਰੇ ਜਣੇ ਇੰਜੋਏ ਆਪਾਂ ਕੀਤਾ ਤੇ ਐਡਾ ਟੋਕਰਾ ਇਹ ਤੇ ਲੈ ਕੇ ਇਕੱਲੇ ਆਪਣੇ ਘਰ ਵੜ ਗਏ।
ਨਹੀਂ ਕੋਈ ਨਹੀਂ,
ਖਾਲੀ ਆ ਤੋਂ ਵੀ ਅੱਜ।
ਸ਼ਗਨ ਤੇ ਆਪਾਂ ਵੀ ਪਾਇਆ ਸੀ ਤੈਨੂੰ, ਟੋਕਰਾ ਤੇ ਤੂੰ ਕੱਲਾ ਲੈ ਗਿਆ।
ਉਹ ਨਹੀਂ ਹਲੇ ਉਹ ਸ਼ਗਨ ਦੂਜਾ ਹੀ, ਹਲੇ ਅਸਲੀ ਸ਼ਗਨ ਤਾਂ ਪਾਉਣਾ ਤੁਸੀਂ ਹਲੇ।
ਅੱਛਾ ਅੱਛਾ, ਕੋਈ ਨੀ ਪਾਉਣੇ ਫਿਰ।
ਹਾਂ, ਠੀਕ ਹੈ, ਠੀਕ ਹੈ। ਤੇ ਦੂਜੀ ਗੱਲ ਇਹ ਵੇਖ ਲਓ ਵੀ ਇੰਨਾ ਸਾਰਾ ਜਣੇ ਥੱਕੇ ਹੋਏ ਆ, ਆਪਾਂ ਬੈਠੇ ਆ, ਸਾਹਿਲ ਟਾਈਮ ਵਿਖਾ, 4 ਵੱਜ ਗਏ ਆ ਤੇ ਸਾਰੇ ਜਾਣੇ ਕੋਈ ਵੀ ਹਜੇ ਆਉਣ ਨੂੰ ਤਿਆਰ ਨਹੀਂ ਗਾ, ਕਹਿੰਦੇ ਥੱਕੇ ਆ, ਥੱਕੇ ਆ, ਥੱਕੇ ਆ, ਥੱਕੇ ਆ।
ਸਾਰੇ ਥੱਕੇ ਪਏ ਆ।
ਪਰ ਪੁਸ਼ਪਿੰਦਰ ਆਂਟੀ ਨੰਬਰ ਲੈ ਗਿਆ ਨਾ, ਰਾਤੀ ਗਏ ਵੀ ਲੇਟ ਤੇ ਆ ਵੀ ਗਏ ਟਾਈਮ ਸਿਰ।
ਪਰ ਆਹ ਜਲਦੀ ਆ ਗਏ ਸੀ, ਇਹਨਾਂ ਨੇ ਤੇ ਬਸ ਐਂ ਜਿਹੜਾ ਰੋਟੀ ਖਾਣੀ ਜਾਣਾ ਸੀ।
ਆਂਟੀ ਪਰ ਗੱਲ ਗਲਤ, ਤੁਹਾਨੂੰ ਮਾਸਾ ਚਾਅ ਨਹੀਂ ਸੀ।
ਬਹੁਤ ਚਾਅ ਵਾ, ਤਾਈਓ ਤਾਂ ਮੈਂ ਦੌੜ ਕੇ ਆ ਗਈ। ਮੈਂ ਗੱਲਾਂ ਸੁਣਾ ਰਾਤ ਤੇਰੇ ਕੀ ਇੰਜੋਏ ਬਾਕੀ ਹੋਇਆ।
ਆਂਟੀ ਦਾ ਪਨੀਰ ਫੇਵਰੇਟ ਸੀ ਨਾ। ਆਂਟੀ ਨੇ ਸਭ ਤੋਂ ਜ਼ਿਆਦਾ ਪਨੀਰ ਖਾਧਾ ਹੀ ਤੇ ਸਭ ਤੋਂ ਜ਼ਿਆਦਾ ਸ਼ਗਨ ਇਹਨਾਂ ਕੋਲ ਲੈਣਾ ਹੀ।
ਹਾਂ,
ਹਾਂ
ਚਲੋ ਭੈਣ ਜੀ, ਸਾਡੀ ਟੀਮ ਦਾ ਮੈਂਬਰ ਇੱਕ ਹੋਰ ਵੱਧ ਗਿਆ
ਬਹੁਤ ਖੁਸ਼ੀ ਦੀ ਗੱਲ ਹੈ, ਵਧੀਆ ਸੋ।
ਜੋੜੀ ਬਣ ਗਈ,
ਤੇ
ਹਾਂ,
ਰੱਬ ਨੇ ਬਣਾਤੀ ਜੋੜੀ।
ਰੱਬ ਨੇ ਬਣਾਤੀ ਜੋੜੀ।
ਰੱਬ ਨੇ ਜੋੜੀ।
ਤੇ ਸਾਹਿਲ ਦਾ ਵਿਆਹ ਤੁਹਾਨੂੰ ਲਾਈਵ ਵਿਖਾਇਆ ਜਾਏਗਾ, ਇਹ ਸਾਡੀ ਟੀਮ ਦੇ ਵਿੱਚ।
ਹਾਂ, ਇਹ ਤੇ ਆਂਟੀ ਮੈਂ ਤੁਹਾਨੂੰ ਸ਼ੁਰੂ ਤੋਂ ਹੀ ਕਿਹਾ ਸੀ ਹਨਾ, ਮੇਰਾ ਵਿਆਹ ਲਾਈਵ ਚੱਲੇਗਾ।
ਹਾਂ, ਜਿੰਨੇ ਆਣਾ ਹੋਊਗਾ ਅੱਜ।
ਹਾਂ ਨਹੀਂ, ਜਿਹੜੇ
ਨਹੀਂ,
ਨਹੀਂ ਨਹੀਂ ਨਹੀਂ
ਜਿਹੜੇ ਨਹੀਂ ਪਹੁੰਚ
ਖੁੱਲਾ ਸੱਦਾ।
ਜਾਣਾ
ਸਕਦੇ ਉਹ
ਨਹੀਂ, ਪਰ ਆਪਾਂ ਕਿਰਨ ਦੇ ਵਿੱਚ ਸੋਚਾਂਗੇ ਨਾ ਵੀ ਇੱਕ ਜਣਾ ਸ਼ਗਨ ਵਿਖਾ ਦੇ, ਇੱਕ ਜਣਾ ਆਹ ਵਿਖਾ ਦੇ, ਇੱਕ ਜਣਾ।
ਨਹੀਂ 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 ਆਂਟੀ, ਅੱਜ ਕੱਲ ਤੁਹਾਨੂੰ ਪਤਾ ਚੱਲ ਪਏ ਆ ਉਹ ਜਿਹੜੇ ਉਹ ਵੀਡੀਓਗ੍ਰਾਫੀ
ਅੱਜ ਕੱਲ ਉਹ ਪੈਨ ਡਰਾਈਵ
ਵੀਡੀਓ
ਵਾਲੇ ਹੁੰਦੇ ਨਾ
ਦੇ ਵਿੱਚ ਲਾ ਦਿੰਦੇ,
ਉਹ ਲਾ
ਉਹ।
ਹਾਂ, ਪਰ ਵਧੀਆ, ਨਹੀਂ ਤਾਂ ਸਾਰਿਆਂ ਨੇ ਪੰਗੇ 'ਚ ਫਸੇ ਜਾਣਾ।
ਹਾਂ
ਕਿਉਂਕਿ ਗਾਣੇ YouTube ਤੇ ਗਾਣੇ ਨੀ ਨਾ
ਇੰਜੋਏ ਥੋੜਾ ਸਾਡੇ ਕੋਲ ਹੋਣਾ ਫਿਰ।
ਹਾਂ,
ਅਲਾਊਡ ਹੈਗੇ।
ਤੇ ਇੱਕ ਦਿਨ ਪਹਿਲਾਂ ਲੇਡੀ ਸੰਗੀਤ ਸਾਡੇ ਘਰ 'ਚ ਬਿਠਾਇਆ ਜਾਊਗਾ।
ਉਹ ਹੀ ਲਾਈਵ ਖਾਵਾਂਗੇ ਕੋਈ ਨਾ ਕੋਈ।
ਉਹ ਲਾਈਵ ਵਿਖਾਵਾਂਗੇ, ਆਪਣੇ ਸਾਡੇ ਘਰ 'ਚ ਲੇਡੀ ਸੰਗੀਤ ਬਿਠਾਇਆ ਜਾਏਗਾ।
ਹੂੰ
ਨੀਂਦ ਆਉਣ ਲੱਗ ਪਈ ਤੈਨੂੰ ਵੇਖ ਕੇ।
ਚਲੋ ਜੀ, ਹੁਣ ਵਿਖਾਈਏ। ਸਾਹਿਲ, ਤੂੰ ਹੁਣ ਆਪਣੀ ਸ਼ਕਲ ਤੇ ਵਿਖਾ।
ਹੁਣ ਵਿਖਾਈਏ ਸ਼ੂਟ। ਇਹ ਤੇ ਵਿਹਲੇ ਹੈਗੇ, ਇਹਨਾਂ ਨੇ ਹੋਰ ਕੁਛ ਕਰਨਾ ਨਹੀਂ, ਬਾਅਦ ਚੋਂ ਕਾਸ਼ ਵੀ ਨਹੀਂ ਇਹਨਾਂ ਨੇ ਕੱਖ ਨਹੀਂ ਕਰਨ ਦੇਣਾ।
ਹੂੰ।
ਚੱਲ ਵੇ ਬੰਦ ਕਰ ਕੈਮਰਾ, ਕੈਮਰਾਮੈਨ ਜਲਦੀ ਕੋ।
ਨਹੀਂ, ਤੁਹਾਨੂੰ ਮਾਸਾ ਖੁਸ਼ੀ ਨਹੀਂ ਗੀ?
ਮੈਨੂੰ ਖੁਸ਼ੀ ਨਹੀਂ ਹੈਗੀ।
ਖੁਸ਼ੀ ਤਾਂ ਦੀ ਟੋਕਰਾ ਆਪਣੇ ਘਰੇ ਲੈ ਗਿਆ।
ਹਾਂ,
ਆਹੋ, ਬੰਦਾ ਥੋੜਾ ਬਹੁਤਾ ਤੇ ਪੁੱਛਦਾ ਵਾ ਕਿ ਦੀਦੀ ਤੁਸੀਂ ਖਾਣਾ ਵਾ, ਤੇਰਾ ਭੈਣ ਕਹਿੰਦਾ ਵਾ ਤੇ ਵੇਖ ਲਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਦੀਦੀ।
ਰੌਣਕਾਂ ਹੀ ਲਾਈਆਂ ਤੇ ਟੋਕਰਾ ਘਰ
ਹਾਂ।
ਆ ਹੁਣ ਉਹਦਾ ਫੋਨ ਨਾ ਚੁੱਕੀ।
ਲੈ ਗਏ। ਵਾਹ ਬਈ ਵਾਹ।
ਲਿਆ, ਇਹ ਤਾਂ ਮੇਰਾ ਨੰਬਰ ਤੇ ਨਹੀਂ ਸ਼ੋ ਕਰਨ ਦਿਆ।
ਅੱਛਾ ਅੱਛਾ, ਚਲੋ ਜੀ, ਰੌਣਕਾਂ, ਸਹੀ ਗੱਲ ਹੈ, ਰੌਣਕਾਂ ਆਪਾਂ ਲਾਈਆਂ।
ਹੈਲੋ। ਹਾਂ ਬੇਬੀ।
ਤੇ ਟੋਕਰਾ ਘਰ ਚਲੇ।
ਮੈਂ ਨੱਚੀ, ਸਾਹਿਲ ਨੱਚਿਆ, ਕਿਰਨ ਨੱਚੀ ਤੇ ਇਹ ਸਾਹਿਲ ਨਹੀਂ ਨਹੀਂ ਨੱਚਿਆ, ਥੋੜੀ ਦੇਰ ਨੱਚਿਆ, ਥੋੜੀ ਦੇਰ
ਸਾਹਿਲ ਨੱਚਿਆ, ਸਾਹਿਲ ਤੇ ਬੈਠਾ ਸੀ ਥੋੜੀ ਦੇਰ ਹੀ।
ਥੋੜੀ ਦੇਰ ਉਹ ਫਿਰ
ਨੱਚਿਆ।
ਉਹਨੂੰ ਕੁੜੀ।
ਜਦੋਂ ਗਾਣਾ ਲੱਗਾ ਸੀ ਮੁੰਡਾ ਆਪਣੇ ਵਿਆਹ ਦੇ ਵਿੱਚ।
ਟਿਊਸ਼ਨ ਤੇ 5 ਵਜੇ ਦਾ ਟਾਈਮ ਹੈ, 5 ਵਜੇ।
ਹਾਂ, ਚਲੋ ਠੀਕ ਹੈ, ਚਲੋ ਵੀਡੀਓ ਸ਼ੁਰੂ ਕਰੀਏ, ਚਲੋ।
ਓਕੇ, ਬਾਏ ਬਾਏ। ਬਾਕੀ ਸਟੋਰੀ ਤੁਹਾਨੂੰ ਬਾਅਦ ਚ ਦੱਸਾਂਗੇ ਹੁਣ।
ਹਾਂਜੀ ਬੇਟਾ।
This is the real life after marriage.
Sahil ਦੇ ਕਿੱਡੀ ਟੋਰ ਨਾਲ ਸੁੱਤਾ ਪਿਆ ਮੈਂ ਤੇ ਮੇਰੀ ਗੱਲ, ਹਾਂ ਦੱਸ।
ਉਹ ਨਹੀਂ, ਮੈਂ ਵੈਸੇ ਰੈਸਟ ਕਰਨਾ ਹੈ।
ਟੈਂ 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 ਟੈਂ।
ਨਹੀਂ, ਤੂੰ ਰੈਸਟ ਕਰਦਾ ਪਿਆ ਮੈਂ ਤੇ ਮੇਰੀ ਗੱਲ ਸੁਣ, ਲਹਿੰਗੇ ਵਾਲੀ ਦਾ ਫੋਨ ਆਇਆ ਈ ਤੇ ਲਹਿੰਗੇ ਦੇ ਕੇ ਆ ਉਹਨੂੰ।
ਹਾਂ, ਉਹ ਦੇ ਉਹਨਾਂ ਵਾ, ਉਹ ਰਾਜ ਆਂਟੀ ਨੇ ਪਤਾ ਨਹੀਂ ਕੀ ਕੀਤਾ ਆਪਣੇ ਲਹਿੰਗੇ ਨੂੰ, ਕਹਿੰਦੇ ਗੰਦਾ ਹੋ ਗਿਆ ਵਾ। ਹੁਣ ਮੈਂ
ਚੱਲ ਕੋਈ ਗੱਲ ਨਹੀਂ, ਗੰਦਾ ਬਾਹਰ ਦਾ ਲੋਕੀ ਕਿਉਂ ਬਾਹਰੋਂ ਲੈਂਦੇ ਆ? ਐਸੇ ਪਿੱਛੇ ਲੈਂਦੇ ਆ ਕਿ ਜੋ ਮਰਜ਼ੀ ਹੋ ਜਾਵੇ, ਆਪੇ ਉਹ ਡਰਾਈਕਲੀਨ ਕਰਾਉਣਗੇ ਕਿ ਪੈਸੇ ਆਪਣੇ ਦੇਣਗੇ। ਮੇਰੀ ਗੱਲ ਸੁਣ, ਤੇ ਤੂੰ ਮੈਨੂੰ ਪੰਜ ਲੱਡੂ ਜੋ ਭੇਜੇ ਈ ਤੇ ਪਿੰਨੀਆਂ ਤੂੰ ਖਾਣੀਆਂ ਸੀ?
ਆਂਟੀ ਸਾਰਾ ਕੁਝ ਤੁਹਾਡੇ ਕੋਲ ਆ।
ਆ ਸਿਮਰਨ ਆਂਟੀ ਨੂੰ ਵੀ ਪੁੱਛ ਲਾ।
ਟੋਕਰਾ ਆਂਟੀ ਸਿੱਧਾ ਘਰੇ ਲੈ ਗਿਆ।
ਨਹੀਂ, ਮੇਰੀ ਗੱਲ ਸੁਣ, ਨਹੀਂ ਪਿੰਨੀਆਂ ਤੇ ਮੈਨੂੰ ਕਮ ਸੇ ਕਮ ਦੇ।
ਆਂਟੀ, ਸਾਹਿਲ ਨੇ ਰੋਕਾ ਹੈਗਾ ਤੇ ਤੁਸੀਂ ਸੂਟ ਜਿਹੜਾ ਤੁਹਾਨੂੰ ਦਿੱਤਾ ਹੈਗਾ ਨਾ।
ਆਂਟੀ ਸਾਰਾ ਕੁਝ ਹੀ ਤੁਹਾਡਾ ਵਾ।
ਆ ਗੱਲਾਂ ਨਾਲ ਨਹੀਂ ਸਾਡਾ ਹੈਗਾ, ਦੇ ਹੁਣ ਰੋਕਾ ਲਵਾ ਕੇ ਆਇਆ ਮੈਂ ਤੇ ਤੇਰੇ ਵੱਲੋਂ ਕੀ ਮਿਲਣਾ ਸਾਨੂੰ?
ਤੇ ਆਂਟੀ ਤੁਸੀਂ ਵੀ ਰਾਤੀ ਉੱਥੇ ਹੀ, ਉੱਥੇ ਤੁਸੀਂ ਕਹਿ ਦਿੰਦੇ ਮੈਂ ਆਹ ਲੈਣਾ, ਮੈਂ ਉਹ ਲੈਣਾ।
ਤੇ ਮੈਂ ਕਿਉਂ ਕਹਿੰਦੀ ਆਪਣੇ ਦੇਖੋ।
ਉਹ ਸਿਮਰਨ ਆਂਟੀ ਵੀ ਆ ਗਏ ਜੇ।
ਆਂਟੀ ਦੱਸੋ।
ਆਂਟੀ ਸਾਰੇ
ਕਿਰਨ, ਮੇਰੀ ਗੱਲ ਸੁਣ, ਮੈਂ ਸੋਹਣੀ ਲੱਗਦੀ ਉੱਥੇ ਕਹਿੰਦੇ ਆ ਕਿ ਮੈਨੂੰ ਇਹਦਾ ਡੱਬਾ ਦਵੋ, ਤੇ ਤੈਨੂੰ ਆਪ ਨੂੰ ਸ਼ਰਮ ਹੋਣੀ ਚਾਹੀਦੀ ਹੈ।
ਹਾਂ।
ਆਂਟੀ ਰਾਤੀ ਥੱਕ ਹੀ ਨਾ ਗਏ ਸੀ।
ਸਾਨੂੰ ਤੇ ਆਪ ਨੀ ਉਹਨੇ ਡੱਬਾ ਦਿੱਤਾ ਤੇ
ਰਾਜ ਆਂਟੀ,
ਤੁਸੀਂ ਗਏ ਨਹੀਂ ਤਾਂ ਡੱਬਾ ਕਿੱਥੋਂ ਮਿਲਣਾ ਵਾ?
ਘਰ ਬੈਠੇ ਡੱਬਾ ਤੇ ਆ ਹੀ ਜਾਂਦਾ ਨਾ।
ਰਾਜ ਆਂਟੀ, ਰਾਜ ਆਂਟੀ ਨੂੰ ਲਹਿੰਗਾ ਦੇਤਾ ਵਾ।
ਹਾਂ,
ਨਹੀਂ ਨਹੀਂ, ਗਏ ਸੀ ਆਂਟੀ। ਆਹ ਵੇਖੋ ਆਂਟੀ ਹੁਣ ਉੱਠ ਕੇ ਆਏ ਆ। ਇਹ ਵੀ ਰਾਤੀ 4, ਆਂਟੀ 4-5 ਵਜੇ ਘਰੇ ਆਏ।
ਆ ਵੇਖੋ, ਅੱਖਾਂ ਵੀ ਸੁੱਜੀਆਂ ਆਂਟੀ ਦੀਆਂ।
ਸਹੀ ਗੱਲ।
4-5 ਵਜੇ ਆਏ ਆ।
ਪਤਾ ਕਿਉਂ? ਅਸਲ 'ਚ ਉਹ ਸੱਚੇ ਹੈਗੇ ਨੇ, ਰਾਤੀ ਨੱਚੇ ਬੜਾ ਵਾ ਨਾ, ਇਸ ਕਰਕੇ।
ਨੱਚੇ ਫਿਰ ਪੁੱਤਾਂ ਦੇ ਵਿਆਹ ਦਾ ਨੱਚਣਾ ਹੀ ਆ।
ਆਪਾਂ ਤੇ ਸਾਰੇ ਨੱਚਣੇ ਆ।
ਸਹੀ ਗੱਲ ਆ, ਨੱਚਣਾ ਤਾਂ ਪੈਂਦਾ ਹੀ ਆ।
ਹਾਂ।
ਮੈਨੂੰ ਤਾਂ ਹੁਣ ਟੈਨਸ਼ਨ ਪੈ ਗਈ ਆ,
ਕਿਆ ਦੀ?
ਕੀ?
ਵਿਆਹ ਹੈ ਨਾ ਹੁਣ ਮੇਰਾ।
ਭੈਣ ਜੀ, 12 ਦਸੰਬਰ ਦਾ ਪੱਕਾ ਕਰਤਾ ਜੇ।
ਲੈ ਚੱਲ ਵਧੀਆ ਹੋ ਗਿਆ ਸਗੋਂ।
ਅੱਛਾ।
ਉਧਰ ਬਰਥਡੇ ਨਾਲ ਹੀ।
ਬਰਥਡੇ ਆ ਨਾ ਇਹਦਾ।
ਉਧਰ ਬਰਥਡੇ ਵੀ ਆ। ਬਸ ਠੀਕ ਆ
ਚੱਲ ਲੈ ਡਬਲ ਡਬਲ ਪਾਰਟੀ।
Triple triple.
Triple, ਹੁਣ ਤੀਜਾ ਕਿਹਦਾ ਜਨਮ ਦਿਨ ਆ ਗਿਆ ਵਿੱਚ?
ਉਹ ਨਾ ਐਨੀਵਰਸਰੀ।
ਅੱਛਾ, ਫਿਰ ਇਕੱਠੀ ਪਾਰਟੀ ਹੋ ਜਾਣੀ ਹੈ, ਠੀਕ ਹੈ
ਆਹੋ।
ਇਕੱਠੀ ਹੋ ਜਾਣੀ।
ਨਾ?
ਸਿਮਰਨ
ਨੌ ਦੇ
ਮੈਂ ਤਾਂ ਨਿਕਲ ਜਾਣਾ
ਭੈਣ ਜੀ, ਤੁਹਾਡੀ ਨੀਂਦ ਨਹੀਂ ਨਾ ਪੂਰੀ ਹੋਈ?
ਹਾਂ।
ਘੁੰਮਣ
ਨੀਂਦ ਤੇ ਪੂਰੇ ਨੇ, ਗੈਸਟ ਆਏ ਹੋਏ ਨੇ।
ਐਜ਼ ਯੂਜੂਅਲ।
ਉਧਰੋਂ ਇੱਧਰ ਵਿਆਹ ਦਾ ਸ਼ਗਨ ਦਾ ਪ੍ਰੋਗਰਾਮ ਇਹਦੇ ਤੇ ਉਧਰੋਂ
ਸਹੀ ਗੱਲ ਹੈ, ਉਦੋਂ ਘਰ ਪ੍ਰਾਹੁਣੇ ਆਏ ਹੋਏ ਨੇ।
ਮੈਂ ਰਾਤੀ ਇਹਨਾਂ ਨੂੰ ਕਹਿਣ ਡਈ ਸੀ, ਉੱਤੋਂ ਗੋਲ ਗੱਪੇ ਖਾਈ ਜਾਣ, ਨਾਲ ਨਾਲ ਕੌਫੀ ਪੀਵੀ ਜਾਣ, 10 ਮਿੰਟਾਂ ਬਾਅਦ ਅੱਖਾਂ ਤੇ ਚੜ੍ਹਨੀਆਂ ਹੀ ਆ।
ਮੈਂ ਤਾਂ ਕੌਫੀ ਪੀਂਦੀ ਨਹੀਂ।
ਇਹਨਾਂ ਨੂੰ ਰਾਤੀ ਕਿਹਾ ਸੀ।
ਇਹ ਝੂਠ ਬੋਲ, ਮੈਂ ਤਾਂ ਕੌਫੀ ਹੀ ਨਹੀਂ ਪੀਂਦੀ।
ਤੁਸੀਂ ਗਰਮ ਕੋਲਡ ਕਾਫੀ ਪੀਤੀ
ਨਹੀਂ ਭੈਣ ਜੀ, ਕੌਫੀ ਨਹੀਂ ਪੀਤੀ,
ਕਾਫੀ ਨਹੀਂ।
ਇਹਨਾਂ ਨੇ।
ਕੋਲਡ ਕਾਫੀ ਪੀਤੀ ਸੀ।
ਹਾਂ, ਕੋਲਡ ਕਾਫੀ ਪੀਤੀ ਆ।
ਦੂਜੀ ਗੱਲ, ਇਹਨਾਂ ਨੂੰ ਰਾਤੀ ਕਿਹਾ ਸੀ ਪ੍ਰਾਹੁਣੇ ਆਏ, ਪ੍ਰਾਹੁਣੇ ਇੱਧਰ ਸੱਦ ਲਓ, ਕਹਿੰਦੇ ਨਹੀਂ ਚੰਗੇ ਲੱਗੀ ਤੇ ਅਗਲੇ ਕਹਿਣਗੇ ਵੀ
ਹਾਂ, ਹੁਣ ਤੱਕ ਪ੍ਰਾਹੁਣੇ ਆਏ ਆ
ਆਹੋ,
ਨਹੀਂ ਨਹੀਂ, ਇਦਾਂ ਦੀ ਆਂਟੀ ਕੋਈ ਗੱਲ ਨਹੀਂ, ਸੱਦ ਲੈਣਾ।
ਆਂਟੀ ਘਰੇ। ਆ ਸਾਹਿਲ ਦੇ ਵਿਆਹ ਦਾ ਇੰਨਾ ਚਾਅ, ਆਂਟੀ ਦੇ ਘਰੇ ਹੁਣ ਤੱਕ ਪ੍ਰਾਹੁਣੇ ਬੈਠੇ ਹੋਏ।
ਸਹੀ ਗੱਲ ਹੈ। ਚਲੋ ਕੋਈ ਗੱਲ ਨਹੀਂ ਹੁਣ।
ਕੋਈ ਗੱਲ
ਹੁਣ ਬੱਚੇ ਦੇ ਵਿਆਹ ਦਾ ਚਾਅ ਹੋਰ ਕਿੰਨੇ ਕਰਨਾ?
ਬਿਲਕੁਲ ਬਿਲਕੁਲ।
ਆਪਾਂ ਹੀ ਕਰਨਾ ਵਾ ਹਨਾ।
ਆਪੇ ਹੀ ਕਰਨਾ ਤੇ ਕਰਾਂਗੇ ਵੀ, ਹੈ ਨਾ ਵੀ ਕਰਨਾ ਹੀ।
ਅੱਛਾ ਭੈਣ ਜੀ, ਫਾਈਨਲ ਕਰ ਲਿਆ, ਲੇਡੀ ਸੰਗੀਤ ਇੱਕ ਦਿਨ ਇੱਥੇ ਪਾਇਆ ਜਾਊਗਾ।
ਇੱਕ ਦਿਨ ਕਿਉਂ, ਸਾਰਿਆਂ ਦੇ ਘਰਾਂ 'ਚ ਇੱਕ ਇੱਕ ਦਿਨ ਬਿਠਾਵਾਂਗੇ ਆਪਾਂ।
ਲੈ ਬਈ ਵਾਹ।
ਆਹ ਗੱਲ ਸਭ ਤੋਂ ਵਧੀਆ ਕੀਤੀ ਸਾਰਿਆਂ ਦੇ ਘਰਾਂ 'ਚ।
ਨਹੀਂ, 7 ਦਿਨ ਹੈਗੇ, ਸੱਤੇ ਦਿਨ ਹੋਣੇ ਹੋਰ।
ਹੋਰ ਸਭ ਦੇ ਘਰਾਂ 'ਚ ਇੱਕ ਇੱਕ ਦਿਨ, ਨਾਲ ਇੱਕ ਅੱਧਾ ਦਿਨ ਕਿਉਂ, ਇੱਕ ਇੱਕ ਹੈ ਨਾ, ਬੱਚੇ ਦਾ ਵਿਆਹ ਕਰਨਾ,
ਹਾਂ,
ਹੂੰ।
ਇਹ ਕੋਈ ਰੋਜ਼ ਹੋਣੇ ਨੇ? ਪੂਰਾ ਇੰਜੋਏ ਕਰਾਂਗੇ, ਸਭ ਦੇ ਘਰਾਂ 'ਚ ਇੱਕ ਇੱਕ ਦਿਨ ਰੌਣਕਾਂ
ਚਲੋ ਵੀ ਵਧੀਆ ਹੋ ਗਿਆ ਫਾਈਨਲ।
ਸਾਰਿਆਂ ਦੇ ਆਹ ਸਭ ਤੋਂ ਵਧੀਆ ਹੈ ਕਿ ਸਾਰਿਆਂ ਦੇ ਘਰਾਂ 'ਚ ਇੱਕ ਇੱਕ ਦਿਨ।
ਲਾਵਾਂਗੇ। ਹਾਂ ਬਿਲਕੁਲ, ਸਭ ਦੇ ਘਰਾਂ
ਬਿਲਕੁਲ ਬਿਲਕੁਲ।
ਫੇਰ ਇੱਥੇ ਗ੍ਰੈਂਡ ਵਿਆਹ ਹੈ ਨਾ, ਗ੍ਰੈਂਡ
'ਚ ਇੱਕ ਇੱਕ ਦਿਨ ਕਰਾਂਗੇ।
ਹਾਏ।
ਵਿਆਹ।
ਹਾਂ,
ਸਭ ਤੋਂ ਜ਼ਿਆਦਾ ਟੈਨਸ਼ਨ, ਸਭ ਤੋਂ ਜ਼ਿਆਦਾ
ਲਾਈਵ ਵੀ ਕਰਾਂਗੇ ਨਾ, ਲਾਈਵ ਨਾਲੇ।
ਲਾਈਵ।
ਟੈਨਸ਼ਨ ਤੇ ਭਾਜੀ ਨੂੰ ਪਈ ਹੋਈ ਆ, ਜਿਨ੍ਹਾਂ ਨੇ ਪੈਲਸ ਬੁੱਕ ਕਰਾਉਣਾ ਵਾ।
ਕਾਦੀ?
ਸਾਨਾ ਟੈਨਸ਼ਨ ਪਈ ਆ ਗੋਲਡੀ ਨੂੰ ਤੇ ਪੁਸ਼ਪਿੰਦਰ ਭੈਣ ਜੀ ਜਿਹੜੀ ਆਪਣੀ ਮੀਟਿੰਗ 'ਚ ਲੱਗੇ ਆ।
ਉਹਨਾਂ ਨੂੰ ਇਹ ਕਿ ਹੇਅਰ ਸਟਾਈਲ ਕਿਹੜਾ।
ਸਹੀ ਗੱਲ ਹੈ।
ਤੇ ਇਹਨਾਂ ਨੂੰ ਇਹ, ਇਹਨਾਂ ਨੇ ਪੈਲਸ ਕਿਹੜਾ ਬੁੱਕ ਕਰਾਉਣਾ।
ਹਾਂ, ਤੇ ਦੀਦੀ ਨੂੰ ਟੈਨਸ਼ਨ ਇਹ ਆ ਕਿ ਕੁੜੀ
ਚਲੋ ਕੋਈ ਗੱਲ ਨਹੀਂ।
ਚੱਲ ਕਿਰਨ ਮਿਸ।
ਨੂੰ ਕੀ ਦੇਣਾ ਸੀ।
ਹਾਏ।
ਚਲੋ
ਕੁੜੀ ਨੂੰ ਦੇਣਾ ਕੁਛ।
ਚਲੋ ਜੀ, ਹੁਣ ਅਸੀਂ
ਆਪਾਂ ਇਸ ਤਰ੍ਹਾਂ ਕਰੀਏ ਨਾ ਸੀਨ, ਆਪਾਂ ਨਾ ਇੱਥੇ ਟੈਨਸ਼ਨ ਦੇ ਵਿੱਚ ਬੈਠੇ ਹੋਈਏ ਸਾਰੇ ਜਣੇ, ਫੇਰ ਇਹਨਾਂ ਦੀ ਐਂਟਰੀ ਹੋਵੇ।
ਹੁਣ ਜੀ ਸੀਨ ਸਟਾਰਟ ਲੱਗਾ ਹੋਣਾ। ਹਾਂ ਚਲੋ ਜੀ, ਕਰੋ ਕਰੋ।
ਟੈਨਸ਼ਨ 'ਚ ਬੈਠੇ ਹੋਈਏ, ਫੇਰ ਇਹਨਾਂ ਦੀ ਐਂਟਰੀ ਹੋਵੇ।
ਚਲੋ
ਹਾਂ, ਤੁਸੀਂ ਟੈਨਸ਼ਨ 'ਚ ਬੈਠੇ ਹੋਵੋ।
ਹਾਂ, ਚਾਹ ਹੁਣ ਬਣਨ ਲੱਗੀ
ਚਲੋ ਜੀ।
ਉਹ ਬਣਨ ਲੱਗੇ, ਚਲੋ ਕਰੋ ਕਰੋ ਸੀਨ।
ਬਸ ਸਾਰੀ ਉਹ ਪਾਪਾ ਨੂੰ ਬਣਾ ਵਾਰੀ ਵਾਰੀ ਸਾਰੇ।
ਚਲੋ ਵੀ ਰਿੰਪੀ ਜੀ, ਬਸ ਇੰਨਾ ਹੀ ਬੜਾ। ਹੁਣ ਜਦੋਂ ਲੇਡੀ ਸੰਗੀਤ ਕਰਾਂਗੇ ਉਦੋਂ
ਨੋ ਨੋ,
ਉਦਾਂ ਵੀਡੀਓ ਪਾਵਾਂਗੇ।
ਆਵੇਗੇ, ਠੀਕ ਆ?
ਪਰ ਸਾਰੇ ਜਾਣੇ
ਭਾਈ 3600 ਵਾਰ ਬੜੀ ਬੜੀ।
ਹੈ।
ਉਹ ਇੱਕ ਦੂਜੇ ਨੂੰ ਪੁੱਛਦੇ ਪਏ, ਤੂੰ ਕੀ ਪਾਇਆ, ਤੂੰ ਕੀ
ਪਾਣੀ ਪੀਣਾ
ਦੱਸਿਓ,
ਕਿਸੇ ਨੇ ਪਾਣੀ ਪੀਣਾ ਤੇ ਮੈਂ ਲੈ।
ਨਹੀਂ।
ਹਾਂ ਪੀ ਲਾਂਗੀ ਮੈਂ। ਸਾਰੇ ਜਾਣੇ ਦੱਸਿਓ ਕਿ ਜਿਹੜਾ ਤੁਹਾਨੂੰ ਦੱਸਿਆ ਕਿ ਸਾਹਿਲ ਦੀ ਮਤਲਬ ਹੋਣ ਵਾਲੀ ਵਾਈਫ ਸਭ ਨੇ ਵੇਖੀ ਆ, ਲਾਸਟ ਉਹਦਾ ਨਾਂ ਕੀ ਹੈਗਾ?
ਕੋਰ।
ਕੌਰ। ਤੇ ਕਮੈਂਟਾਂ 'ਚ ਦੱਸਿਓ ਕੌਣ ਹੈਗਾ।
ਕੋ ਬਿਲਕੁਲ।
ਭੈਣ ਜੀ ਤੁਸੀਂ ਦੱਸਣਾ।
ਮੈਂ ਨਹੀਂ ਵੇਖੀ।
ਮੈਂ ਤੇ ਆਪ ਨਹੀਂ ਵੇਖੀ।
ਭਾਜੀ ਆਪਣੇ ਘਰੇ ਆਈ ਤੇ ਆ ਇੱਕ ਐਪੀਸੋਡ ਹੀ ਬਣਾਇਆ ਵਾ।
ਕਿਉਂ ਭੈਣ ਜੀ, ਬਣਾਈ ਕਿ ਨਹੀਂ ਬਣਾਈ?
ਵਾਹ, ਬਣਾਈ
ਯਾਦ ਕਰੋ।
ਬਣਾਈ ਕਿ ਨਹੀਂ ਬਣਾਈ?
ਤੁਸੀਂ ਤੇ ਸਸਪੈਂਸ ਜਿਹਾ ਕ੍ਰੀਏਟ ਕਰਨ ਡਏ ਜੇ ਮੈਨੂੰ
ਬਣਾਈ ਸੀ, ਬਣਾਈ ਸੀ।
ਇਹ
ਕਿਉਂ ਸਿਮਰਨ ਭੈਣ ਜੀ?
ਸਮਝ ਨਹੀਂ।
ਸਸਪੈਂਸ ਹੈਗਾ, ਸਸਪੈਂਸ।
ਤੇ ਉਸ ਵੀਡੀਓ ਵਿੱਚ ਸਾਹਿਲ ਇਹਨਾਂ ਦਾ ਮੁੰਡਾ ਬਣਿਆ ਸੀ ਸਿਮਰਨ ਭੈਣ ਜੀ ਦਾ, ਤੇ ਉਹ ਕੁੜੀ ਨੂੰਹ ਬਣੀ ਸੀ, ਤੇ ਉਹ ਅੱਜ ਅਸਲ ਵਿੱਚ
ਉਹ ਸੱਚੀ ਨੂੰ ਬਣ ਗਈ।
ਸੱਚ
ਨੂੰਹ
ਨੂੰਹ ਬਣ ਗਈ ਆ।
ਨੂੰ ਬਣ ਚੱਲੀ ਹੈ।
ਬਣ ਚੱਲੀ ਆ। ਕਮੈਂਟਾਂ 'ਚ ਦੱਸਿਓ ਜ਼ਰੂਰ।
ਜ਼ਰੂਰ ਜੀ ਜ਼ਰੂਰ।
ਇਹ ਫਿਰ ਸਿਮਰਨ ਆਂਟੀ ਨੂੰ ਪੁੱਛਣਾ ਪੈਣਾ।
ਸਿਮਰਨ ਆਂਟੀ ਕੋ ਗੱਲ ਤੇ ਨਿਕਲ ਜਾਵੇ, ਸਿਮਰਨ
ਮੈਂ ਸੋਚਦੀ ਪਈ ਹਾਂ।
ਆਹ ਨਹੀਂ ਨਿਕਲ
ਆਂਟੀ ਕੋ ਗੱਲ ਨਹੀਂ ਨਿਕਲ ਸਕਦੀ।
ਨਹੀਂ, ਆਪਾਂ ਵਿਆਹ।
ਸਕਦਾ।
ਇਹ ਜਿਹਦੀ ਗੱਲ ਉਹਦੇ ਇਹ ਰੱਖਦੇ ਆ ਹਨਾ,
ਵਾਹ, ਟੌਪ ਸੀਕ੍ਰੇਟ।
ਹਾਂ,
ਜਿਹਦੀ ਗੱਲ ਆ ਉਹਦੇ ਨਾਲ ਹੀ ਆ, ਬਸ ਦੂਜੇ ਨਾਲ ਨਹੀਂ
ਜਿਹੜਾ ਬੰਦਾ
ਹਾਂ।
ਆ।
ਕਹਿੰਦਾ ਕਿਸੇ ਗੱਲ ਨਾ ਆਪਣੇ ਢਿੱਡ 'ਚ ਪਚਾ ਸਕੇ, ਉਹ ਬੰਦਾ ਕਾਹਦਾ?
ਆ ਸਹੀ ਗੱਲ, ਸਹੀ ਗੱਲ,
ਉਹ
ਹਾਏ।
ਸਹੀ।
ਸਿਮਰਨ ਭੈਣ ਜੀ, ਵਿਆਹ ਵਾਲੇ ਦਿਨ ਹੀ ਪਤਾ ਲੱਗੂਗਾ।
ਬੰਦਾ ਹੀ ਕੀ
ਇਹ ਆਂਟੀ ਨੇ ਲਿਵ 52 ਬਹੁਤ ਖਾਧੀਆਂ ਵਾ,
ਉਹਨਾਂ ਡਾਈਜੈਸ਼ਨ ਬੜੀ ਹੁੰਦੀ ਹੈ।
ਇਸ ਕਰਕੇ ਗੱਲ ਪਚਾ ਲੈਣੀ ਆ।
ਹਾਜ਼ਮਾ ਦਰੁਸਤ ਹੈਗਾ ਵਾ।
ਗੱਲ ਨਹੀਂ ਕੱਢਦੀ, ਜੋ ਮਰਜ਼ੀ ਹੋ ਜਾਵੇ।
ਨਹੀਂ ਤੇ ਕਈਆਂ ਦਾ ਉਹ ਕਮਜ਼ੋਰ ਹੁੰਦਾ ਨਾ ਹਾਜ਼ਮਾ, ਤੇ ਉਹ ਗੱਲ ਕੱਢ ਦਿੰਦੇ।
ਨਹੀਂ, ਕਿਸੇ ਕਿਸੇ ਵੇਲੇ ਕਮਜ਼ੋਰ ਹੋ ਜਾਂਦਾ ਵਾ।
ਨਹੀਂ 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 ਨਹੀਂ
ਨਹੀਂ ਹੁੰਦਾ।
ਨਹੀਂ
ਨਹੀਂ ਹੁੰਦਾ।
ਇਹ
ਸਿਮਰਨ ਭੈਣ ਜੀ ਨੇ ਰਾਤੀ ਉੱਥੇ ਫੈਸਲਾ ਕਰਤਾ ਸੀ ਹੋਟਲ ਦੇ ਵਿੱਚ ਕਿ ਇਹ ਗੱਲ ਆਪਾਂ ਹਜੇ ਨੇ ਕੁੜੀ ਦਾ ਨਾਂ ਨਹੀਂ ਲੈਣਾ ਤੇ ਨਹੀਂ ਲੈਣਾ, ਨਹੀਂ ਲੈਣਾ ਵਿਆਹ ਵਾਲੇ।
ਨਹੀਂ ਲੈਣਾ ਜੀ, ਕਾਂਟਾ ਮਾਰਤਾ।
ਆਂਟੀ ਕਹਿੰਦੇ ਪਏ ਕਿ ਫੋਟੋ ਵਿਖਾ ਦੀ ਇਹਦੀ।
ਹਾਂ, ਮੈਂ ਕਿਹਾ ਸੀ ਫੋਟੋ।
ਨਹੀਂ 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 ਨਹੀਂ।
ਨਹੀਂ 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 ਨਹੀਂ।
ਐਵੇਂ ਕਾਹਨੂੰ ਫੋਟੋ ਵਿਖਾ ਦਈਏ ਬਗਾਨੀ ਧੀ ਦੀ?
ਨਾਂ ਨਹੀਂ ਲੈਣਾ ਤੇ ਫੋਟੋ ਹੀ ਵਿਖਾ ਦੋ।
ਅਸੀਂ ਕੋਈ ਉਹਦੀ ਨੁਮਾਇਸ਼
ਦੱਸੋ,
ਕੰਮ ਵੇਖ
ਲਗਾਣੀ?
ਆ।
ਮੰਮੀ ਦੇ।
ਸਸਪੈਂਸ ਕੀ ਰਿਹਾ ਫਿਰ?
ਅਸੀਂ ਕਿਉਂ ਬਗਾਨੀ ਧੀ ਦੀ ਫੋਟੋ ਵਿਖਾਈਏ ਨਾ ਬਈ?
ਹਾਂ।
ਨਹੀਂ, ਫਿਰ ਸਸਪੈਂਸ ਕੀ ਰਿਹਾ?
ਨਹੀਂ, ਕੰਮ ਵੇਖੋ ਮੰਮੀ ਦੇ ਕਿ ਨਾਂ ਨਹੀਂ
ਧੀ ਨਾ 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 ਨਾ।
ਨਹੀਂ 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 ਨਹੀਂ, ਪਹਿਲਾਂ ਪਹਿਲਾਂ ਕਿਹਾ ਸੀ, ਬਾਅਦ ਚ ਨਾਂ ਦਾ ਡਿਸਾਈਡ ਹੋਇਆ।
ਲੈਣਾ, ਫੋਟੋ ਹੀ ਵਿਖਾ ਦੋ।
ਸਿਮਰਨ ਭੈਣ ਜੀ ਦਾ ਇਹ ਫੈਸਲਾ ਸੀ ਕਿ ਉਹ 'ਚ ਸਾਹਿਲ ਦੀ ਮੰਮੀ ਦਾ ਵੀ ਸੀ ਕਿ ਆਪਾਂ ਪਹਿਲਾਂ ਨਹੀਂ ਹਜੇ ਸ਼ੋਅ ਕਰਨੀ। ਬਾਅਦ ਚ ਸਿਮਰਨ ਭੈਣ ਜੀ ਨੇ ਕਿਹਾ 12 ਦਸੰਬਰ ਨੂੰ ਵਿਖਾਈ ਜਾਏਗੀ ਕੁੜੀ ਲਾਈਵ।
ਹਾਂ।
ਬਹੁਤ ਵਧੀਆ ਜੀ,
ਤਿਆਰ ਰਹੋ, ਲਾਈਵ ਹੋਣਾ ਜੇ ਤੇ ਲਾਈਵ ਹੋ ਕੇ
ਆਂਟੀ ਖੁਸ਼ੀ ਵੇਖੋ ਮੂੰਹ ਦੇ।
ਕਲੈਪਿੰਗ ਕਰ ਦੋ ਵੀ ਹੁਣ।
ਖੁਸ਼ੀ ਵੇਖੋ।
ਦੇਖੋ, ਜਿਹਨੇ ਸਾਹਿਲ ਦਾ ਵਿਆਹ ਵੇਖਣਾ ਹੋਏਗਾ ਉਹ ਲਾਈਵ ਹੋ ਜਾਏਗਾ, ਜਿਹਨੇ ਨਹੀਂ ਵੇਖਣਾ ਹੋਏਗਾ ਫਿਰ ਹੁਣ ਤੁਹਾਡੀ ਮਰਜ਼ੀ, ਕੀ ਕਰ ਸਕਦੇ,
ਹਾਂ, ਲਾਈਵ ਵਿਖਾਵਾਂਗੇ ਆਪਾਂ।
ਇਹ 12 ਦਸੰਬਰ ਦਾ ਕੀ ਚੱਕਰ ਹੈ?
ਜ਼ਬਰਦਸਤੀ ਤੇ ਕਰ ਨਹੀਂ ਸਕਦੇ।
12 ਦਸੰਬਰ ਨੂੰ ਗੋਲਡੀ ਦੀ ਤੇ ਕਿਰਨ ਦੀ ਮੈਰਿਜ ਐਨੀਵਰਸਰੀ ਹੈ, ਯਾਨੀ ਕਿ ਇਹਨਾਂ ਦੀ 12
ਆਂਟੀ ਕਹਿੰਦੇ
12 ਹੀ ਕਿ
ਦਸੰਬਰ
ਆਪਾਂ ਹੋਣਾ ਨਹੀਂ।
24 ਹੀ?
12।
12 ਨੂੰ। ਲੋ ਜੀ, ਇਹਨੂੰ ਵੀ ਨਹੀਂ ਪਤਾ ਤੇ 12 ਤਰੀਕ ਨੂੰ ਹੀ।
ਇਹਨਾਂ ਦਾ ਦੁਬਾਰਾ ਵਿਆਹ ਕੀਤਾ ਜਾਵੇ ਦੋਨਾਂ ਦਾ।
ਸਾਡਾ ਦੁਬਾਰਾ ਕਰ ਦੋ ਕਿਉਂਕਿ ਇਹਨਾਂ ਨੂੰ ਪਤਾ ਨਹੀਂ ਆ।
ਠੀਕ ਹੈ, ਠੀਕ ਹੈ, ਮਨਜ਼ੂਰ ਹੈ ਮੈਨੂੰ।
ਮਨਜ਼ੂਰ ਹੈ?
ਤੋਰੋ ਇਹਨੂੰ।
ਚਲੋ
ਤੋਰੋ, ਐ ਹੁਣ ਤੂੰ ਹੀ ਕਰਨਾ ਵਾ।
ਕਿਉਂ ਐਵੇਂ?
ਹਾਂ,
ਉਹ ਮਾੜੀ ਹੈ?
ਨਾ ਨਾ, ਲੈ
ਹਾਂ,
ਦੁਬਾਰਾ ਵਾਪਸ ਦੁਬਾਰਾ।
ਦੁਬਾਰਾ ਸੋਨਾ
ਦੁਬਾਰਾ ਆਏਗੀ।
ਨਾ ਨਾ
ਕਰਾਵਾਂਗੇ, ਨਵੀਂ ਵਾਲਾ
16।
ਨਾ, ਇਹੀ ਉਹਨਾਂ ਦੇ ਪੇਕੇ ਨੇ, ਇਹੀ ਸਹੁਰੇ ਨੇ,
ਕਰਾਵਾਂਗੇ। ਨਾ
ਵੈਰੀ ਗੁੱਡ।
ਇਸ ਤਰ੍ਹਾਂ ਹੀ ਕਰਾਂਗੇ ਸਾਂ।
ਨਾ ਨਾ, ਪੇਕੇ ਪੇਕੇ ਹੀ ਆ।
ਨਾ
ਨਾ ਜੀ ਨਾ,
ਚੱਲ ਚਲੋ।
ਨਾ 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 ਨਾ
ਬਿਲਕੁਲ ਨਹੀਂ, ਇਹੀ ਘਰ।
ਚੱਲ ਨੀ ਚੱਲ, ਤੂੰ ਆਇਆ ਮੇਰੇ ਵੱਲ, 12 ਦਸੰਬਰ ਨੂੰ ਭੇਜ ਦਵਾਂਗੇ।
ਐਤਕੀ ਮੇਰੀ ਗੱਲ ਸੁਣ ਕਿਰਨ, ਐਤਕੀ ਰਿਸ਼ਤੇਦਾਰਾਂ ਦੀ ਮਿਲਣੀ ਕੋਈ ਨਹੀਂ ਕਰਾਉਣੀ, ਜੋ ਕੁਛ ਕਰਨਾ ਮੈਨੂੰ ਕਰੋ।
ਕੋਈ ਨਹੀਂ ਕਰਦੇ ਤੁਹਾਨੂੰ, ਤੁਸੀਂ ਆਪਣੇ ਕੱਢ ਕੇ ਆਪੇ ਪਾ ਲਿਓ।
ਤੇ 12 ਦਸੰਬਰ ਨੂੰ ਹੀ ਸਾਹਿਲ ਦਾ ਬਰਥਡੇ ਹੈਗਾ ਹੈ।
ਤੇ 12 ਦਸੰਬਰ ਨਹੀਂ ਵੇ।
ਤੇ 12 ਦਸੰਬਰ ਨੂੰ ਹੀ ਆਪਾਂ ਫਿਰ ਵਿਆਹ ਕਰ ਦੇਣਾ।
ਹਾਂ, ਅਲੱਗ
ਠੀਕ ਆ।
ਨਹੀਂ, 12।
ਦਾਸਤਾ, ਅਲੱਗ ਅਲੱਗ। ਚਲੋ ਜੀ, ਚਲੋ ਜੀ, ਕਰੋ ਸੀਨ ਕਰੋ।
ਚਲੋ ਜੀ, ਚਲੋ ਜੀ, ਹੁਣ ਸੀਨ ਕਰੀਏ ਵੀ। ਬਹੁਤ ਟਾਈਮ ਵੇ, ਪਿੰਨੀਆਂ ਤੇ ਖਵਾਈਆਂ ਨਹੀਂ ਇਹਨੇ, ਲੱਡੂ ਸੜੇ ਜੇ ਭੇਜ ਦਿੱਤੇ।
ਬਥੇਰੀ ਖੱਪ ਪਾ ਲਈ ਆ।
ਇੰਨੀਆਂ ਟੋਕਰਾ ਆਂਟੀ ਜਿਹੜਾ ਭਰਿਆ ਪੂਰਾ ਘਰ ਲੈ ਗਏ।
ਓਹੋ।
ਉਹ ਨਹੀਂ ਅਸੀਂ ਖਾਂਦੇ, ਸੇਬ ਸਾਡੇ ਘਰ ਵਾਧੂ ਪਏ ਹੋਏ ਆ।
ਉਹ ਕੱਲ ਪਤਾ ਨਹੀਂ ਰਾਤੀ 6 ਲੱਡੂਆਂ ਦਾ ਡੱਬਾ ਆਇਆ ਹੀ ਉਹਦੇ ਚ, ਤੇ ਉਹ ਪਤਾ ਹੀ ਨਹੀਂ ਕਿੱਥੇ ਗਏ 6 ਲੱਡੂ।
ਭਾਜੀ ਉਹੀ ਡੱਬੇ ਦੇ ਦਿੱਤੇ ਸਾਰਿਆਂ ਨੂੰ।
ਉਧਰੋਂ ਆਏ ਸੀਗੇ,
ਆਹੋ।
ਗੋਇੰਗ ਵਾਲਿਆਂ ਦੇ।
ਤੇ ਪਰ
ਤੁਸੀਂ ਆਏ ਨਹੀਂ ਸੀਗੇ।
ਤੇ ਫ੍ਰੀ
ਆ ਉਹਨਾਂ ਡੱਬਾ ਭੇਜਿਆ ਇਹਦੇ ਸਹੁਰੇ।
ਭਰਾਵਾ, ਇਹ ਤੇ ਲੱਡੂ ਮੈਨੂੰ ਅੱਗੇ ਮਿਲੇ, ਮੈਂ ਤੇ ਪਿੰਨੀ ਖਾਣੀ ਸੀ ਤੇ ਤੁਹਾਨੂੰ ਪਿੰਨੀਆਂ ਦਾ ਡੱਬਾ ਆਇਆ, ਉਹ ਮੈਨੂੰ
ਹੁੰਦੇ ਫ੍ਰੀ ਨਾ ਹੁੰਦੇ
ਚਲੋ ਆਂਟੀ, ਤੁਸੀਂ ਤੇ
ਦਵੋ।
ਫੜੋ
ਖਾਓ।
ਚਲੋ ਕੋਈ ਨਹੀਂ, ਮੈਂ ਹੁਣੇ ਚਾਹ ਪੀਣੀ ਹੈ ਨਾ, ਨਾਲ ਖਾਣੀ ਹੈ।
ਤੁਸੀਂ, ਫੜੋ ਆਂਟੀ, ਅੱਗੇ ਕਮਾਈ ਚੱਲੋ, ਅੱਗੇ ਕਮਾਈ ਚੱਲੋ ਨਾ ਡੱਬਾ ਨਾਲ।
ਤੁਸੀਂ ਪਹਿਲਾਂ ਖਾ ਲਓ ਚਾਹ, ਬਾਅਦ ਚ ਪੀ ਲੈਂਦੇ ਆਪਾਂ।
ਹਾਂਜੀ ਹਾਂਜੀ।
ਓ ਯਾਰ, ਮੈਂ ਕਹਿੰਦਾ ਡੱਬਾ ਫੜੋ, ਅੱਗੇ ਕਮਾਈ ਚੱਲੋ।
ਉਹਨਾਂ ਨੂੰ ਸ਼ੂਗਰ ਜੇ।
ਉਹ ਬੋਲ, ਕੋਈ ਨਹੀਂ,
ਹਾਏ ਹਾਏ।
ਰਾਤ ਦੀ ਆਈਸਕ੍ਰੀਮ ਸਾਨਾ
ਇੰਨੀ ਕੁ ਪਚ ਜਾਂਦੀ ਸ਼ੂਗਰ।
ਉਹ ਕਹਿੰਦੇ ਮੈਂ ਝਬਾਲ ਲੱਗ ਆ ਗਈ।